ਐਕਸ਼ਨ ਮੋਡ ਦੇ ਵਿੱਚ ਆ ਮਾਨਸਾ ਦੀ ਪੁ*ਲਿਸ। ਮਾਨਸਾ ਦੀ ਪੁ*ਲਿਸ ਨੇ ਫਰੋਲਤਾ ਅੱਜ ਸ਼ਹਿਰ ਦਾ ਚੱਪਾ ਚੱਪਾ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ। ਤਾਂ ਇਸੇ ਯੁੱਧ ਦੇ ਤਹਿਤ ਸਰਕਾਰ ਦੇ ਕਹਿਣ ਦੇ ਉੱਤੇ, ਸਰਕਾਰ ਦੀ ਅਗਵਾਈ ਦੇ ਹੇਠ, ਪੰਜਾਬ ਦੇ DGP ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੀ ਪੁ*ਲਿਸ ਜਿਹੜੀ ਆ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਵਿੱਚ ਲੱਗੀ ਆ, ਨਸ਼ਾ ਤਸਕਰਾਂ ਨੂੰ ਭਾਜੜਾਂ ਪਾਉਣ ਦੇ ਵਿੱਚ ਲੱਗੀ ਆ, ਨਸ਼ੇੜੀਆਂ ਨੂੰ ਭਜਾਉਣ ਦੇ ਵਿੱਚ ਲੱਗੀ ਆ। ਤਾਂ ਮਾਨਸਾ ਦੇ SSP ਦੀ ਅਗਵਾਈ ਦੇ ਵਿੱਚ ਅੱਜ ਮਾਨਸਾ ਦੀ ਪੁ*ਲਿਸ ਨੇ ਚੱਪੇ ਚੱਪੇ ਖੰਗਾਲ ਦਿੱਤੇ, ਤਾਂ ਜੋ ਮਾਨਸਾ ਦੇ ਵਿੱਚ ਕੋਈ ਵੀ ਨਸ਼ਾ ਤਸਕਰ ਜਾਂ ਫਿਰ ਨਸ਼ੇੜੀ ਨਾ ਬਚ ਸਕੇ, ਕਿਉਂਕਿ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੱਤੀ ਆ ਮਾਨਸਾ ਦੇ SSP ਦੇ ਵੱਲੋਂ ਕਿ ਅਸੀਂ ਸਰਚ ਆਪਰੇਸ਼ਨ ਚਲਾਉਂਦੇ ਆ। ਥੋੜੇ ਦਿਨਾਂ ਦੇ ਬਾਅਦ ਆਪਰੇਸ਼ਨ ਚਲਾਇਆ ਜਾਂਦਾ ਤਾਂ ਜੋ ਪੰਜਾਬ ਇੱਕ ਰੰਗਲਾ ਪੰਜਾਬ ਬਣ ਸਕੇ, ਜਿਸ ਪੰਜਾਬ ਦੇ ਉੱਤੇ ਲੋਕ ਮਾਣ ਕਰ ਸਕਣ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਇਹੀ ਗੱਲ ਕਹੀ ਗਈ ਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਨਾ ਕਿ ਪੰਜਾਬ ਉੜਤਾ ਪੰਜਾਬ ਹੈ। ਅਸੀਂ ਰੰਗਲਾ ਪੰਜਾਬ ਬਣਾਉਣ ਦੇ ਲਈ ਯੁੱਧ ਛੇੜ ਰਹੇ ਹਾਂ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਸਰਚ ਆਪਰੇਸ਼ਨ ਚਲਾਏ ਜਾ ਰਹੇ ਹਾਂ। ਜਿਹੜੀਆਂ ਨਸ਼ਾ ਤਸਕਰਾਂ ਨੇ ਆਪਣੇ ਕਾਲੀ ਕਮਾਈ ਦੇ ਨਾਲ ਆਪਣੇ ਘਰ ਬਣਾਏ ਨੇ, ਕਹਿੰਦੇ ਉਹਨਾਂ ਦੇ ਘਰ ਤੱਕ ਢਾਏ ਜਾ ਰਹੇ ਨੇ। ਤਾਂ ਮਾਨਸਾ ਦੇ ਵਿੱਚ ਵੀ ਮਾਨਸਾ ਦੇ SSP ਦੇ ਵੱਲੋਂ ਅੱਜ ਜਾਇਜ਼ਾ ਲਿਆ। ਮਾਨਸਾ ਦੇ SSP ਦੇ ਵੱਲੋਂ ਸਿੱਧੀ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ। ਕੀ ਕੁਝ ਕਹਿ ਰਹੇ ਨੇ, ਸਾਡੇ ਸਹਿਯੋਗੀ ਬਿੱਟੂ ਬੁਢਲਾਡਾ ਦੇ ਵੱਲੋਂ ਮਾਨਸਾ ਦੇ SSP ਨਾਲ ਗੱਲਬਾਤ ਕੀਤੀ ਹੈ।
ਕਾਸੋ ਆਪਰੇਸ਼ਨ।
ਅੱਜ ਮਾਨਸਾ ਡਿਸਟ੍ਰਿਕਟ ਕੇ ਜਿਤਨੇ ਵੀ ਡਰੱਗ ਕੰਜ਼ੰਪਸ਼ਨ ਸਪੌਟ ਹੈਗੇ ਸਾਡੇ, ਉਹ ਆਲਰੇਡੀ ਅਸੀਂ ਇੱਕ ਸਰਵੇ ਕਰਵਾਇਆ ਸੀ। ਉਹਦੇ ਵਿੱਚ ਸਾਡੇ ਡਿਸਟ੍ਰਿਕਟ ਕੇ 40 ਡਰੱਗ ਕੰਜ਼ੰਪਸ਼ਨ ਸਪੌਟ ਹੈਗੇ, ਜਿੱਥੇ ਜਿਨ੍ਹਾਂ ਨੂੰ ਜੋ ਡਰੱਗ ਐਡਿਕਸ਼ਨ ਕੀ ਆਦਤ ਹੈਗੀ, ਉਹ ਉੱਥੇ ਜਾ ਕੇ ਉਹ ਨਸ਼ਾ ਸੇਵਨ ਕਰਦੇ ਹੈਗੇ। ਤੋ ਸਾਰੇ ਡਿਸਟ੍ਰਿਕਟ ਦੇ ਵਿੱਚ ਪੈਰਲਲ ਅਸੀਂ ਸਾਰੇ ਥਾਵਾਂ 'ਤੇ ਸਾਡੇ ਸਾਰੇ ਅਰਾਊਂਡ 400 ਕੇ ਆਸ-ਪਾਸ ਪੁ*ਲਿਸ ਪਰਸਨਲ ਡਿਪਿਊਟ ਕਰਕੇ ਔਰ ਇਹ ਕਰਵਾ ਰਹੇ ਹੈਗੇ। ਤੇ ਇਹਦੇ ਵਿੱਚ ਮੇਰਾ ਕੰਸਰਨ ਇਹ ਹੈਗਾ ਕਿ ਕਿਉਂਕਿ ਜਿਨ੍ਹਾਂ ਨੂੰ ਲਤ ਲੱਗ ਗਈ, ਉਹਨਾਂ ਦਾ ਇਲਾਜ ਕਰਵਾਉਣਾ ਵੀ ਸਰਕਾਰ ਕੀ ਹੀ, ਸਾਡੀ ਹੀ ਜ਼ਿੰਮੇਵਾਰੀ ਹੈਗੀ। ਜਦੋਂ ਅਸੀਂ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਹੈਗੀ, ਅਸੀਂ ਅਰਾਊਂਡ 2100 ਜੋ ਡਰੱਗ ਐਡਿਕਟ ਹੈਗੇ, ਉਹਨਾਂ ਨੂੰ ਡਰੱਗ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਜਾ ਕੇ ਉਹਨਾਂ ਇਲਾਜ ਵੀ ਕਰਵਾਇਆ ਹੈਗਾ। ਤੋ ਜਿੱਥੇ ਰੇਲਵੇ ਸਟੇਸ਼ਨ ਹੋਇਆ, ਬੱਸ ਸਟੈਂਡ ਹੋਇਆ, ਕ੍ਰੀਮੇਸ਼ਨ ਗਰਾਊਂਡ, ਇਹ ਡਿਜ਼ਰਟਡ ਜੋ ਬਿਲਡਿੰਗ ਹੈਗੀ ਜਾਂ ਜੋ ਪਾਰਕਸ ਹੈਗੇ, ਜਿਨਕੇ ਨੇੜੇ ਨੇੜੇ ਲੋਕ ਬੈਠ ਕੇ ਔਰ ਡਰੱਗ ਕੰਜ਼ਿਊਮ ਕਰਦੇ ਹੈਗੇ, ਉਹ ਸਾਰੇ ਜੋ ਇਹ ਆਇਡੈਂਟੀਫਾਈਡ ਪਲੇਸ ਅਸੀਂ ਕੀਤੇ, ਉਹਨਾਂ ਦੇ ਵਿੱਚ ਇਸ ਕੈਟਾਗਰੀ ਕੇ ਜੋ ਪਲੇਸਿਸ ਹੈਗੇ, ਉਹ ਇਨਕਲੂਡ ਹੈਗੇ, ਜਿੱਥੇ ਅੱਜ ਅਸੀਂ ਇਹ ਕਾਸੋ ਕਰਵਾ ਰਹੇ ਹੈਗੇ। ਤੋ ਮੈਂ ਲੋਕਾਂ ਨੂੰ ਫਿਰ ਅਪੀਲ ਕਰਦਾ ਹੂੰ ਕਿ ਜਿਹੜੇ ਜੋ ਡਰੱਗ ਕੰਜ਼ਿਊਮ ਕਰਦੇ ਹੈਗੇ, ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲਾਣੇ ਕੇ ਲਈ ਪੁ*ਲਿਸ ਕੋਲ ਜਾਂ ਜੋ civil hospital drug de addiction centre ਬਣਿਆ ਹੋਇਆ ਹੈਗਾ, ਓਟ ਕਲੀਨਿਕ ਹੈਗੇ, ਉੱਥੇ ਜਾ ਕੇ ਆਪਣਾ ਇਲਾਜ ਕਰਵਾਏਂ ਤਾਂ ਕਿ ਆਪਣੀ ਦੁਬਾਰਾ ਜੋ ਸਮਾਜ ਕੀ ਮੇਨ ਸਟ੍ਰੀਮ ਦੇ ਵਿੱਚ ਆ ਸਕੇ।
ਤੁਸੀਂ ਸੁਣਿਆ, ਮਾਨਸਾ ਦੇ SSP ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਕੋਈ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਨਸ਼ਾ ਇੱਕ ਅਜਿਹੀ ਅਲਾਮਤ ਆ ਜੋ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਪੰਜਾਬ ਦੇ ਵਿੱਚੋਂ ਜੜ ਤੋਂ ਖਤਮ ਕਰਕੇ ਪੱਟ ਕੇ ਸੁੱਟ ਦੇਣ ਦੀ। ਜਿਸ ਤਰੀਕੇ ਦੇ ਨਾਲ ਘਰਾਂ ਦੇ ਵਿੱਚ ਨਸ਼ੇ ਦੇ ਕਰਕੇ ਸੱਥਰ ਵਿਛ ਰਹੇ ਨੇ, ਜਿਸ ਕਰਕੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ, ਤਾਂ ਅਜਿਹਾ ਨਸ਼ਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ।